ਕਿੱਥੋਂ ਲਿਆਇਆ ਚੱਕ ਕੇ ਡਰਾਈਵਰ ਨੂੰ?
ਦਾਦਾ ਸਾਹਿਬ ਪਤਾ ਨਹੀਂ ਕਾਮਯਾਬ ਹੁੰਦਾ ਬਲੱਡ
ਇਹ 2 ਮਹੀਨੇ ਚ ਮਾਰਿਆ ਜਾ ਕੇ ਮੌਕਾ ਦੇ ਤਾਂ ਖੁੱਲ ਕੇ ਫੇਮਸ।
ਪਾਈਆਂ ਜਾ ਰਹੀਆਂ।
ਆਮ ਆਦਮੀ ਪਾਰਟੀ ਜਿੰਦਾਬਾਦ! ਭਾਈ ਮੀਤ ਹੇਅਰ ਜਿੰਦਾਬਾਦ! ਭਾਈ ਮੀਤ ਹੇਅਰ ਜਿੰਦਾਬਾਦ! ਭਾਈ ਮੀਤ ਹੇਅਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮਾੜਾ ਮੂੰਹ ਮਿੱਠਾ ਕਰਾਇਓ ਜੀ, ਮਾੜਾ ਜਿਹਾ ਮੂੰਹ ਮਿੱਠਾ ਕਰਾਇਓ।
ਜਿਵੇਂ ਜਿਵੇਂ ਹੁਣ ਬਾਦਲ ਅੱਗੇ ਸਾਈਡ ਤੇ ਲੱਗ ਗਏ, ਹੁਣ ਮੂਹਰੇ ਇਹਨਾਂ ਨੇ ਚੱਲ ਪੈਣਾ।
ਹੁਣ ਆਪਾਂ ਨੂੰ ਦੁੱਖ ਦੇ ਉੱਪਰ ਦਬਾਅ।
ਦੇ ਮੁੱਦੇ ਤੇ ਵੋਟ
ਤੁਸੀਂ ਆਹ ਦੇਖੋ, ਦੋ ਦੋ ਮਹੀਨੇ ਦਾ ਫੇਮਸ ਕਰਤਾ ਬੰਦਾ ਲਿਆ ਕੇ ਇਹਨਾਂ ਨੂੰ।
ਮੈਂ ਜੋ ਬੰਦਾ ਕਿੱਥੇ ਪਹੁੰਚਾਤਾ ਉਹ।
ਨਹੀਂ ਲਾਇਆ ਬਾਈ।
ਟ੍ਰਾਇਲ ਤੇ ਗਿਆ।
ਐਨਐਸ ਨਾਲ ਹੀਰੋ ਬਣਿਆ, ਥਾਣੇ 'ਤੇ ਹਮਲਾ ਕਰਾਇਆ ਸੂਚੀ ਸਾਰੀ।
ਕਰਾਉਣ ਦੀ ਗੱਲ ਕਰੀ, ਕਦੇ ਬਾਦਲਾਂ ਨਾਲ ਲੜਨ ਦੀ ਕੋਸ਼ਿਸ਼ ਕਰੀ ਹੈ?
ਹਿੰਮਤ ਨਹੀਂ ਰੱਖੀ ਕਿਸੇ ਨੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਘਰ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ? ਉਹਨਾਂ ਦੇ ਪਿਤਾ ਸਾਡੇ ਮੌਜੂਦ ਹੈਗੇ ਆ, ਵੱਡੀ ਲੀਡ ਪ੍ਰਾਪਤ ਕਰ ਰਹੇ ਹੈਗੇ।
ਮੈਂ ਬਹੁਤ ਕਹਿ ਲਿਆ ਬੇਟਾ, ਹੁਣ ਬਾਰ-ਬਾਰ ਕੀ ਕਹਣਾ?
ਕੀ ਕਹਿਣਾ ਚਾਹੁੰਦੇ, ਜਿਹੜੀ ਵੱਡੀ ਜਿੱਤ ਹੋ ਰਹੀ ਹੈਗੀ ਆ, ਗੁਰਮੀਤ ਸਿੰਘ ਮੀਤ ਹੇਅਰ ਲੋਕਾਂ ਦੇ ਵਿਚਰੇ ਸੀਗੇ ਤੇ ਕਿਵੇਂ ਦੇਖਦੇ ਹੋ?
ਬੇਟਾ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਜਿੰਨੀ ਮਿੱਠਾ ਪਾਵੋਗੇ ਉਨੇ ਹੀ ਮਿੱਠਾ ਪਾਓਗੇ, ਖੁੜ ਖੰਡ ਪਾਵੋਗੇ।
ਖੁਸ਼ੀ ਮਨਾਈ ਜਾ ਰਹੀ ਹੈਗੀ ਹੈ।
ਮਿਹਨਤ ਕੀਤੀ, ਕੰਮ ਕੀਤਾ, ਉਹ ਹਿਸਾਬ ਨਾਲ ਜਿੱਤੇ ਬੰਦਿਆਂ ਨੇ ਕੰਮ ਕੀਤਾ, ਸਾਰਾ ਮਿਲ ਕੇ ਪਾਰਟੀ ਨੇ ਕੀਤਾ, ਬੰਦਿਆਂ ਨੇ ਕੀਤਾ, ਮੀਤ ਨੇ ਕੀਤਾ, ਸਭ ਨੇ ਕੀਤਾ, ਤੁਸੀਂ ਵੀ ਕਰ ਰਹੇ ਹੋ।
ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਨੇ ਸਹਿਯੋਗ ਕੀਤਾ ਕੈਬਨਿਟ ਮੰਤਰੀ ਤੌਰ ਤੇ, ਹੁਣ ਸੈਂਟਰ ਵਿੱਚ ਜਾ ਰਹੇ ਹੈਗੇ ਆ।
ਸੈਂਟਰ 'ਚ ਕਰੀ ਜਾਣਗੇ, ਕਿੱਥੇ ਜਾਣਾ, ਕੰਮ ਹੀ ਕਰਨਾ।
ਸੋ ਸਾਫ਼ ਕਿਹਾ ਹੈਗਾ, ਉਹਨਾਂ ਦੇ ਪਿਤਾ ਹੈਗੇ ਸਾਡੇ ਮੌਜੂਦ ਹੈਗੇ, ਪਰਿਵਾਰਕ ਮੈਂਬਰ ਵੀ ਮੌਜੂਦ ਹੈਗੇ ਆ, ਗੱਲਬਾਤ ਕਰਾਂਗੇ। ਇਹ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਉਹ ਪਰਿਵਾਰਕ ਮੈਂਬਰ ਹੈਗੇ ਆ, ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਮਾਤਾ ਜੀ ਵੀ ਹੈਗੇ ਆ, ਗੱਲਬਾਤ ਕਰਾਂਗੇ। ਜਿਹੜਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈਗਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਮਾਤਾ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਮੀਤ ਕੌਰ ਜੀ ਹੈਗੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੈਗੇ ਹੋ। ਤਸਵੀਰਾਂ ਦੇ ਵਿੱਚ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ ਕੈਬਨਿਟ ਮੰਤਰੀ ਗੁਰਮੀਤ। ਮਾਤਾ ਜੀ, ਖੁਸ਼ੀ ਮਨਾਈ ਜਾ ਰਹੀ ਹੈਗੀ ਆ, ਮੂੰਹ ਮਿੱਠਾ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਬੇਟੇ, ਬਹੁਤ ਹੀ ਭਾਗਾਂ ਵਾਲਾ ਦਿਨ ਹੈ, ਬਹੁਤ ਹੀ ਵਧੀਆ ਦਿਨ ਹੈ। ਫਿਰ ਅੱਜ ਖੁਸ਼ੀ ਮਨਾਉਣੀ ਹੈ ਬਸ। ਧੰਨਵਾਦ ਸਾਰਿਆਂ ਦਾ, ਸਾਰੇ ਸਪੋਰਟਰਾਂ ਦਾ, ਸਾਰੇ ਵੋਟਰਾਂ ਦਾ, ਉੱਪਰ ਵਾਲੇ ਦਾ ਧੰਨਵਾਦ।
ਪਹਿਲਾਂ ਪੰਜਾਬ ਦੀ ਸੇਵਾ ਕਰਦੇ ਸੀ, ਹੁਣ ਉਸ ਤੋਂ ਬਾਅਦ ਜਿੱਤ ਕੇ ਸੈਂਟਰ ਵਿੱਚ ਜਾਣਗੇ, ਕਿਵੇਂ ਲੱਗਦਾ?
ਹੁਣ ਵੀ ਸੇਵਾ ਹੀ ਕਰਨੀ ਹੈ, ਸੇਵਾ ਵਾਲਿਆਂ ਨੂੰ ਤਾਂ ਸੇਵਾ ਹੀ ਕਰਨੀ ਹੁੰਦੀ ਹੈ, ਬਸ ਕਰੀ ਜਾਵਾਂਗੇ ਅਸੀਂ।
ਜਿਹੜਾ ਵੱਡੇ ਪੱਧਰ ਤੇ ਔਰਤਾਂ ਦੇ ਜਿਹੜੇ ਸੀਗੇ ਮੁੱਦੇ ਸੀਗੇ, ਉਹਨੂੰ ਕਿਵੇਂ ਦੇਖਦੇ, ਕਿਹੜੀ ਆਵਾਜ਼ ਉਠਾਈ?
ਉਹਨੂੰ ਹੁਣ ਆਪਾਂ ਹੱਲ ਕਰਾਂਗੇ। ਪਹਿਲਾਂ ਆਪਣੇ ਹੱਥ ਹੀ ਨਹੀਂ ਸੀ ਕੁਛ, ਹੈ ਨਾ? ਹੁਣ ਆਪਾਂ ਉਹੀ ਮੁੱਦਿਆਂ ਨੂੰ ਲੈ ਕੇ ਚੱਲੇ ਹਾਂ, ਉਹੀ ਪਹਿਲਾਂ ਹੱਲ ਹੋਣਗੇ, ਬਾਅਦ 'ਚ ਦੂਜੇ ਕੰਮ ਹੋਣਗੇ।
ਉਹਨਾਂ ਦੀ ਧਰਮ ਪਤਨੀ ਵੀ ਹੈਗੇ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਕਰਾਂ। ਕੀ ਕਹਿਣਾ ਚਾਹੁੰਦੇ, ਘਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈਗੀ ਹੈ, ਕਿਵੇਂ ਦੇਖਦੇ ਹੈਗੇ ਹੋ?
ਹਾਂਜੀ, ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਸਾਰਿਆਂ ਲਈ, ਜਿੰਨੇ ਵੀ ਸੰਗਰੂਰ ਦੇ ਵੋਟਰਸ ਸੀ, ਸਾਰੇ ਵਰਕਰਸ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਂ। Thank you.
ਸੋ ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ, ਵੋਟਰਾਂ ਦਾ ਧੰਨਵਾਦ ਕੀਤਾ ਹੈਗਾ, ਜਿੱਥੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਹਲਕਾ ਸੰਗਰੂਰ ਜਿਹੜੀ ਚੋਣ ਜਿੱਤਦੇ ਨਜ਼ਰ ਆ ਰਹੇ ਹੈਗੇ ਆ। ਤਸਵੀਰਾਂ ਤੁਸੀਂ ਦੇਖਦੇ, ਘਰ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ। ਤਾਂ ਉਹਨਾਂ ਨੇ ਵਿਸ਼ੇਸ਼ ਤੌਰ ਤੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਹੈ, ਪਿਤਾ ਨਾਲ ਗੱਲ ਕੀਤੀ ਹੈ, ਪਰਿਵਾਰਕ ਮੈਂਬਰ ਨਾਲ ਗੱਲਬਾਤ ਕੀਤੀ ਹੈਗੀ ਆ। ਜਿਹੜੀ ਵੱਡੀ ਲੀਡ ਲਿਜਾ ਕੇ ਸੈਂਟਰ ਦੇ ਵਿੱਚ ਜਿਹੜਾ ਹੈਗਾ ਲੋਕ ਸਮੱਸਿਆਵਾਂ ਨੂੰ ਹੱਲ ਕਰਨਗੇ। Camera person Jatinder Dharmendra Singh Dhaliwal, daily post Punjab Haryana Himachal, Barnala.
ਹਾਂਜੀ, ਕਹਿਣਾ ਤਾਂ ਇਹੀ ਹੈ, ਪਹਿਲਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਪਰਵਰਦਗਾਰ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਪਰਮਾਤਮਾ ਨੇ ਅੱਜ ਸਾਡੇ ਬੇਟੇ ਨੂੰ, ਪਹਿਲਾਂ MLA ਸੀ, ਫਿਰ ਕੈਬਨਿਟ ਮੰਤਰੀ ਵੀ ਸੀ, ਪਰ ਹੁਣ ਮੰਨਦੇ ਹਾਂ ਵੀ ਕਿ ਸੈਂਟਰ ਦਾ MP ਵੀ ਬਣਾ ਤਾ ਅਤੇ ਅੱਗੇ ਜਾ ਕੇ ਇਹ ਬਹੁਤ ਮੁੱਦੇ ਨੇ ਜਿਹੜੇ ਸਾਡੀ ਸੁਣਵਾਈ ਨਹੀਂ ਸੀ ਹੋ ਰਹੀ ਸੈਂਟਰ 'ਚ, ਅਤੇ ਉਹਨਾਂ ਨੂੰ ਚੁੱਕੇ ਅਤੇ ਸਮੱਸਿਆ ਦਾ ਕੋਈ ਹੱਲ ਕਰੇ। ਬਸ ਅਸੀਂ ਕਹਿੰਦੇ ਹਾਂ ਵਾਹਿਗੁਰੂ ਇਹਨੂੰ ਕੰਮ ਕਰਨ ਦਾ ਬਲ ਬਖਸ਼ੇ। ਮਿਹਨਤ ਦਾ ਤਾਂ ਬੇਟੇ ਕੋਈ ਤੁਹਾਨੂੰ ਕੀ ਦੱਸਾਂ ਵੀ ਰੋਜ਼ ਮੈਂ ਤਾਂ ਦੇਖਦੀ ਹਾਂ ਕਿ 1 ਵਜੇ ਉਹਨੇ ਆਉਣਾ, 1 ਵਜੇ ਤੋਂ ਆ ਕੇ ਖਾਣਾ ਖਾਣਾ, ਨਹਾਉਣਾ ਧੋਣਾ, 2 ਵੱਜ ਜਾਂਦੇ ਸਾਨੂੰ, ਮੈਨੂੰ, ਸਾਨੂੰ ਸਾਰੀ ਫੈਮਿਲੀ ਨੂੰ। ਅਸੀਂ ਉੱਦਣ ਦੇ 2 ਵਜੇ ਪੈਂਦੇ ਹਾਂ, 2.5 ਮਹੀਨੇ ਹੋ ਗਏ ਸਾਨੂੰ, ਅਤੇ ਸਵੇਰੇ 6 ਵਜੇ ਨਿਕਲ ਜਾਣਾ ਅਤੇ ਉਹਦੀ ਬ੍ਰੇਕਫਾਸਟ ਵੀ ਮਗਰ ਭੇਜਦੇ ਹਾਂ। 6 ਵਜੇ ਨੂੰ ਤਿਆਰ ਨਹੀਂ ਹੋਈ ਹੁੰਦੀ, ਡੇਲੀ ਮਗਰ ਭੇਜਦੇ ਹਾਂ ਬ੍ਰੇਕਫਾਸਟ।
ਪੰਜਾਬ ਸਮੇਤ ਦੇਸ਼ ਦੇ ਮੁੱਦੇ ਨੂੰ ਲੈ ਕੇ ਜਾਣਾ।
ਹਾਂਜੀ, ਬਹੁਤ ਉਮੀਦ ਹੈ ਜੀ। ਬਹੁਤ ਜ਼ਿਆਦਾ ਸਿਆਣਾ ਬੇਟਾ। ਮੈਂ ਆਪਦੇ ਬੇਟੇ ਕਰਕੇ ਨਹੀਂ ਕਹਿੰਦੀ, ਪਰ ਪਰਮਾਤਮਾ ਸਭ ਨੂੰ ਇਹੋ ਜਿਹੇ ਬੱਚੇ ਦੇਵੇ। ਪਹਿਲੇ ਦਿਨੋਂ ਹੀ ਉਹ ਇੱਕ ਨਾ ਖਾਸੀਅਤ ਹੈ ਉਹਦੇ 'ਚ, ਬਹੁਤ ਜ਼ਿਆਦਾ ਸੰਘਰਸ਼ ਨਾਲ ਵੀ ਸਾਹਮਣਾ ਕਰਦਾ ਅਤੇ ਉਹਦੇ 'ਚ ਹਿੰਮਤ ਵੀ ਵਾਹਿਗੁਰੂ ਨੇ ਬਹੁਤ ਦਿੱਤੀ ਹੈ।
ਜਿਹੜੀ ਜਿੱਤ ਹੋ ਰਹੀ ਹੈ।
ਜੀ, ਅੱਜ ਅਸੀਂ ਬਹੁਤ ਬਹੁਤ ਖੁਸ਼ ਹਾਂ ਤੇ ਬਹੁਤ ਖੁਸ਼ੀ ਦਾ ਮੌਕਾ ਹੈ ਸਾਡੇ ਸਾਰਿਆਂ ਲਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਲੀਡ ਨਾਲ ਅਸੀਂ ਅੱਗੇ ਜਾ ਰਹੇ ਹਾਂ ਤੇ ਲੋਕਾਂ ਦਾ ਪਿਆਰ ਤੁਸੀਂ ਦੇਖ ਹੀ ਸਕਦੇ ਹੋ। ਤੇ ਮੀਤ ਹੇਅਰ ਜੀ ਦੇ ਜਿਹੜੇ ਕੰਮ ਕੀਤੇ ਸੀ ਉਹਨਾਂ ਨੇ ਆਪਣੀ ਲੋਕਲ ਕਨਸਟੀਟਿਊਂਸੀ 'ਚ, ਉਹਨਾਂ ਨੂੰ ਦੇਖਦੇ ਹੋਏ ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਅਸੀਂ ਪੰਜਾਬ ਦੇ ਕੰਮ ਕੀਤੇ ਸੀ, ਅੱਗੇ ਜਾ ਕੇ ਅਸੀਂ ਪਾਰਲੀਮੈਂਟ 'ਚ ਜਾ ਕੇ ਸੈਂਟਰ ਦੇ ਕੰਮ ਕਰਾਂਗੇ ਤੇ ਹੋਰ ਵੱਡੇ ਵੋਟਾਂ ਨਾਲ ਅੱਗੇ ਅੱਗੇ ਲੀਡ ਲਵਾਂਗੇ। ਸੈਂਟਰ 'ਚ ਜਾ ਕੇ ਹੋਰ ਵੱਡੀ ਰਿਸਪੌਂਸਿਬਿਲਿਟੀ ਹੋ ਜਾਂਦੀ ਹੈ ਤੇ ਉੱਥੇ ਜਾ ਕੇ ਅਸੀਂ ਵੱਡੇ ਵੱਡੇ ਕੰਮ ਕਰਾਂਗੇ ਤੇ ਲੋਕਾਂ ਦੀ ਰਿਸਪੌਂਸਿਬਿਲਿਟੀ ਪੂਰੀ ਕਰਾਂਗੇ।
ਜਿਹੜੀ ਜਿੱਤ ਹੋ ਰਹੀ ਹੈਗੀ ਆ, ਵਰਕਰਾਂ ਨੇ ਤੇ ਲੋਕਾਂ ਨੇ ਸਹਿਯੋਗ ਕੀਤਾ, ਉਹਨਾਂ ਨੂੰ ਕੀ ਸੁਨੇਹਾ ਕਰਨਾ?
ਬਸ ਸਾਡੇ ਸਾਰੇ ਵਰਕਰਸ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰਸ ਨੇ ਸੰਗਰੂਰ ਕਨਸਟੀਟਿਊਂਸੀ ਦੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਤੇ ਜਿਹੜੇ ਜਿੰਨੇ ਵੀ ਵੋਟਰਸ ਨੇ ਉਹਨਾਂ ਨੂੰ, ਉਹਨਾਂ ਨੇ ਇੰਨੀ ਗਰਮੀ 'ਚ ਆ ਕੇ ਸਾਨੂੰ ਵੋਟ ਪਾਏ ਨੇ ਤੇ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ।
ਮੰਤਰੀ ਮੀਤ ਹੇਅਰ ਜੀ ਵਧੀਆ ਮਾਰਜਨ ਨਾਲ ਜਿੱਤਣਗੇ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਜੀ ਸਰਕਾਰ ਨੇ 2 ਸਾਲਾਂ ਦੇ ਵਿੱਚ ਲੋਕ ਪੱਖੀ ਕੰਮ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਲੋਕ ਵੱਡੀ ਲੀਡ ਨਾਲ ਸੰਗਰੂਰ ਦੇ ਲੋਕ ਮੰਤਰੀ ਮੀਤ ਹੇਅਰ ਜੀ ਨੂੰ ਜਿਤਾਉਣਗੇ। ਮੰਤਰੀ ਜੀ ਦਾ ਇੱਕ ਤਾਂ ਪਹਿਲਾਂ ਸਫੀ ਇਮਾਨਦਾਰ ਮੰਤਰੀ ਜੀ ਨੇ ਸਾਡੇ, ਪਹਿਲਾਂ ਵੀ ਉਹਨਾਂ ਨੇ ਦੋ ਵਾਰ ਐਮਐਲਏ ਬਣੇ ਨੇਗੇ ਬਰਨਾਲਾ ਤੋਂ ਅਤੇ ਹੁਣ ਤੀਜੀ ਵਾਰ ਲੋਕ ਸਭਾ ਸੰਗਰੂਰ ਤੋਂ ਐਮਪੀ ਉਮੀਦਵਾਰ ਬਣਨ ਜਾ ਰਹੇ ਨੇ। ਸੋ ਉਹਨਾਂ ਦੀ ਜਿਹੜਾ ਕੰਮ ਕਰਨ ਦਾ ਅਤੇ ਲੋਕਾਂ ਨੂੰ ਮਿਲਣ ਦਾ ਲਹਿਜਾ ਹੈ, ਉਹ ਆਮ ਲੋਕਾਂ ਨੂੰ ਵਧੀਆ ਲੱਗਦਾ। ਇਸ ਵਾਰ ਤੀਜੀ ਵਾਰ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਜਿਤਾ ਕੇ ਐਮਪੀ ਭੇਜਣਗੇ ਸੰਗਰੂਰ ਦੇ ਲੋਕ। ਪਾਰਟੀ ਵਰਕਰਾਂ 'ਚ ਬਹੁਤ ਉਤਸ਼ਾਹ ਹੈਗਾ। ਮੰਤਰੀ ਮੀਤ ਹੇਅਰ ਜੀ ਦੀ ਲੀਡ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਵਰਕਰ ਪਹੁੰਚ ਰਹੇ ਨੇ। ਸੋ ਲਗਭਗ ਇੱਕ ਅੱਧੇ ਘੰਟੇ ਦੇ ਵਿੱਚ ਹੀ ਹੋਰ ਲੀਡ ਜ਼ਿਆਦਾ ਉੱਪਰ ਜਾਵੇਗੀ, ਜਿਹਦੇ ਮੰਤਰੀ ਸਾਡੇ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਪਹੁੰਚਣਗੇ।
ਜਿਹੜੀ ਅੱਜ ਮਾਨਯੋਗ ਮੰਤਰੀ ਜਿਹੜੇ ਕੁਛ ਟਾਈਮ ਬਾਅਦ ਐਮਪੀ ਬਣਨ ਜਾ ਰਹੇ ਨੇ, ਜਿਹੜੀ ਉਹਨਾਂ ਦੀ ਲੀਡ ਜ਼ਿਆਦਾ ਹੋ ਰਹੀ ਆ, ਉਹ ਲੋਕਾਂ ਦੇ ਜੋ ਤਤਪਰ ਹੋ ਕੇ ਉਹ ਕੰਮ ਕਰਦੇ ਨੇ, ਉਹਨਾਂ ਦਾ ਜਿਹੜਾ ਹੈ ਸਾਡੇ ਹਲਕੇ ਮਹਿਲ ਕਲਾਂ ਤੋਂ ਸਾਡੇ ਮਾਨਯੋਗ ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਜੋ ਹਮੇਸ਼ਾ ਆਮ ਲੋਕਾਂ ਦੇ ਵਿੱਚ ਵਿਚਰਦੇ, ਆਮ ਲੋਕਾਂ ਦੇ ਕੰਮ ਕਾਰ ਕਰਦੇ ਨੇ, ਉਹਨਾਂ ਦਾ ਪਿਆਰ ਅਤੇ ਸਾਡੇ ਮੁੰਡੇ ਦਾ ਜੋਸ਼ ਅਤੇ ਜਨੂੰਨ ਜਿਹੜਾ ਹੈ, ਉਹਨਾਂ ਦੀ ਮਿਹਨਤ ਆ ਜਿਹੜੀ ਉਹ ਰੰਗ ਲਿਆ ਰਹੀ ਆ। ਤੋ ਇਸ ਕਰਕੇ ਜਿਹੜੀ ਮਾਨਯੋਗ ਮੰਤਰੀ ਸਾਹਿਬ ਦੀ ਜਿਹੜੀ ਲੀਡ ਹੈ ਉਹ ਹਰ ਪਲ ਵੱਧਦੀ ਜਾ ਰਹੀ ਆ। ਸੋ ਸਾਰੇ ਵਰਕਰਾਂ ਦੇ ਵਿੱਚ, ਸਾਰੇ ਵਲੰਟੀਅਰ ਬਹੁਤ ਜੋਸ਼ ਹੈ ਮਾਨਯੋਗ ਮੰਤਰੀ ਸਾਹਿਬ ਜਿੱਤ ਨੂੰ ਲੈ ਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਕੱਲੇ ਇਕੱਲੇ ਬੰਦੇ ਨੇ ਜੋ ਹੈਗਾ ਉਹਨਾਂ ਦੀ ਕੰਪੇਨ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸੋ ਸਾਰੇ ਜਿਹੜੇ ਹੈਗੇ ਨੇਗੇ ਉਹਨਾਂ ਦਾ ਸਾਰਾ ਯੋਗਦਾਨ ਦੇ ਨਾਲ ਹੀ ਮੰਤਰੀ ਸਾਹਿਬ ਆ ਜਿਹੜੇ ਉਹ ਲੀਡ ਬਣਾ ਰਹੇ ਨੇ ਅਤੇ ਮੰਤਰੀ ਐਮਪੀ ਬਣਨ ਜਾ ਰਹੇ ਨੇ।